ਕੀ ਹੈ ਜੀ ਪੂਰਾ ਮਾਮਲਾ ਜੀ?
ਹਾਂਜੀ, ਮਿਤੀ 20/12/25 ਨੂੰ ਇੱਕ ਥਾਣੇ ਮਾਡਲ ਟਾਊਨ ਦੇ ਵਿੱਚ ਐਕਸਟੋਰਸ਼ਨ ਸੰਬੰਧੀ ਦਰਖਾਸਤ ਆਈ ਸੀ ਰਜੇਸ਼ ਕੁਮਾਰ ਜੀ ਵੱਲੋਂ, ਜਿਸ ਦੇ ਵਿੱਚ ਥਾਣੇ ਮਾਡਲ ਟਾਊਨ 'ਚ ਹੀ ਮੁਕੱਦਮਾ ਨੰਬਰ 275 BNS ਦੀਆਂ ਵੱਖ-ਵੱਖ ਠੋਸ ਧਾਰਾ ਤਹਿਤ ਦਰਜ ਕੀਤਾ ਗਿਆ, ਜਿਸ ਸੰਬੰਧੀ ਅੱਗੇ ਮਾਨਯੋਗ ਕਮਿਸ਼ਨਰ ਸਾਹਿਬ ਜਲੰਧਰ ਪੁਲਿਸ ਦੀ ਯੋਗ ਡਾਇਰੈਕਸ਼ਨ ਹੇਠ SHO model town ਨੇ ਤੇ ਇਹਨਾਂ ਦੀ ਟੀਮ ਨੇ ਸਾਈਬਰ ਸੈੱਲ ਦੀ ਮਦਦ ਦੇ ਨਾਲ ਇੱਕ ਦੋਸ਼ਣ ਨੂੰ, ਦੋਸ਼ਣ ਕਮਲਜੀਤ ਕੌਰ ਨੂੰ ਅਰੈਸਟ ਕੀਤਾ ਹੈ ਕੱਲ੍ਹ 24/12/25 ਨੂੰ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਇਸ ਵਿੱਚ ਅੱਗੇ ਫਰਦਰ ਫਿਰ ਟੈਕਨੀਕਲੀ ਸਾਈਬਰ ਸੈੱਲ ਦੀ ਮਦਦ ਲਵਾਂਗੇ ਤੇ ਫਰਦਰ ਜਿਹੜੀਆਂ ਇਹਨੇ ਮੇਲਸ ਵਗੈਰਾ ਉਹਨਾਂ ਨੂੰ ਕੀਤੀਆਂ ਹੈ ਐਕਸਟੋਰਸ਼ਨ ਕਾਲ ਸੰਬੰਧੀ, ਉਹਨਾਂ ਦੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਤਾਂ ਜੋ ਇੱਕ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ ਤੇ ਪਤਾ ਕੀਤਾ ਜਾ ਸਕੇ ਵੀ ਇਹ ਇਕੱਲੀ ਆ ਜਾਂ ਇਹਦੇ ਨਾਲ ਹੋਰ ਵੀ ਇਹਦੇ ਕੋਈ ਸਾਥੀ ਹੈਗੇ ਜਿਹੜੇ ਇਸ ਕੰਮ 'ਚ ਪਏ ਆ। ਜੋ ਵੀ ਅੱਗੇ ਫਰਦਰ ਅਪਡੇਟ ਹੋਊਗੀ, ਆਪ ਜੀ ਦੇ ਨਾਲ ਸਾਂਝੀ ਕਰ ਲਿੱਤੀ ਜਾਊਗੀ। Thank you.
ਕੀ ਹੈ ਜੀ ਪੂਰਾ ਮਾਮਲਾ ਜੀ?
ਹਾਂਜੀ, ਮਿਤੀ 20/12/25 ਨੂੰ ਇੱਕ ਥਾਣੇ ਮਾਡਲ ਟਾਊਨ ਦੇ ਵਿੱਚ ਐਕਸਟੋਰਸ਼ਨ ਸੰਬੰਧੀ ਦਰਖਾਸਤ ਆਈ ਸੀ ਰਜੇਸ਼ ਕੁਮਾਰ ਜੀ ਵੱਲੋਂ, ਜਿਸ ਦੇ ਵਿੱਚ ਥਾਣੇ ਮਾਡਲ ਟਾਊਨ 'ਚ ਹੀ ਮੁਕੱਦਮਾ ਨੰਬਰ 275 BNS ਦੀਆਂ ਵੱਖ-ਵੱਖ ਠੋਸ ਧਾਰਾ ਤਹਿਤ ਦਰਜ ਕੀਤਾ ਗਿਆ, ਜਿਸ ਸੰਬੰਧੀ ਅੱਗੇ ਮਾਨਯੋਗ ਕਮਿਸ਼ਨਰ ਸਾਹਿਬ ਜਲੰਧਰ ਪੁਲਿਸ ਦੀ ਯੋਗ ਡਾਇਰੈਕਸ਼ਨ ਹੇਠ SHO model town ਨੇ ਤੇ ਇਹਨਾਂ ਦੀ ਟੀਮ ਨੇ ਸਾਈਬਰ ਸੈੱਲ ਦੀ ਮਦਦ ਦੇ ਨਾਲ ਇੱਕ ਦੋਸ਼ਣ ਨੂੰ, ਦੋਸ਼ਣ ਕਮਲਜੀਤ ਕੌਰ ਨੂੰ ਅਰੈਸਟ ਕੀਤਾ ਹੈ ਕੱਲ੍ਹ 24/12/25 ਨੂੰ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਇਸ ਵਿੱਚ ਅੱਗੇ ਫਰਦਰ ਫਿਰ ਟੈਕਨੀਕਲੀ ਸਾਈਬਰ ਸੈੱਲ ਦੀ ਮਦਦ ਲਵਾਂਗੇ ਤੇ ਫਰਦਰ ਜਿਹੜੀਆਂ ਇਹਨੇ ਮੇਲਸ ਵਗੈਰਾ ਉਹਨਾਂ ਨੂੰ ਕੀਤੀਆਂ ਹੈ ਐਕਸਟੋਰਸ਼ਨ ਕਾਲ ਸੰਬੰਧੀ, ਉਹਨਾਂ ਦੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਤਾਂ ਜੋ ਇੱਕ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ ਤੇ ਪਤਾ ਕੀਤਾ ਜਾ ਸਕੇ ਵੀ ਇਹ ਇਕੱਲੀ ਆ ਜਾਂ ਇਹਦੇ ਨਾਲ ਹੋਰ ਵੀ ਇਹਦੇ ਕੋਈ ਸਾਥੀ ਹੈਗੇ ਜਿਹੜੇ ਇਸ ਕੰਮ 'ਚ ਪਏ ਆ। ਜੋ ਵੀ ਅੱਗੇ ਫਰਦਰ ਅਪਡੇਟ ਹੋਊਗੀ, ਆਪ ਜੀ ਦੇ ਨਾਲ ਸਾਂਝੀ ਕਰ ਲਿੱਤੀ ਜਾਊਗੀ। Thank you.
ਕੀ ਹੈ ਜੀ ਪੂਰਾ ਮਾਮਲਾ ਜੀ?
ਹਾਂਜੀ, ਮਿਤੀ 20/12/25 ਨੂੰ ਇੱਕ ਥਾਣੇ ਮਾਡਲ ਟਾਊਨ ਦੇ ਵਿੱਚ ਐਕਸਟੋਰਸ਼ਨ ਸੰਬੰਧੀ ਦਰਖਾਸਤ ਆਈ ਸੀ ਰਜੇਸ਼ ਕੁਮਾਰ ਜੀ ਵੱਲੋਂ, ਜਿਸ ਦੇ ਵਿੱਚ ਥਾਣੇ ਮਾਡਲ ਟਾਊਨ 'ਚ ਹੀ ਮੁਕੱਦਮਾ ਨੰਬਰ 275 BNS ਦੀਆਂ ਵੱਖ-ਵੱਖ ਠੋਸ ਧਾਰਾ ਤਹਿਤ ਦਰਜ ਕੀਤਾ ਗਿਆ, ਜਿਸ ਸੰਬੰਧੀ ਅੱਗੇ ਮਾਨਯੋਗ ਕਮਿਸ਼ਨਰ ਸਾਹਿਬ ਜਲੰਧਰ ਪੁਲਿਸ ਦੀ ਯੋਗ ਡਾਇਰੈਕਸ਼ਨ ਹੇਠ SHO model town ਨੇ ਤੇ ਇਹਨਾਂ ਦੀ ਟੀਮ ਨੇ ਸਾਈਬਰ ਸੈੱਲ ਦੀ ਮਦਦ ਦੇ ਨਾਲ ਇੱਕ ਦੋਸ਼ਣ ਕਮਲਜੀਤ ਕੌਰ ਨੂੰ ਅਰੈਸਟ ਕੀਤਾ ਹੈ ਕੱਲ੍ਹ 24/12/25 ਨੂੰ, ਜਿਸ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤੇ ਇਸ ਵਿੱਚ ਅੱਗੇ ਫਰਦਰ ਫਿਰ ਟੈਕਨੀਕਲੀ ਸਾਈਬਰ ਸੈੱਲ ਦੀ ਮਦਦ ਲਵਾਂਗੇ ਤੇ ਫਰਦਰ ਜਿਹੜੀਆਂ ਇਹਨੇ ਮੇਲਸ ਵਗੈਰਾ ਉਹਨਾਂ ਨੂੰ ਕੀਤੀਆਂ ਆ ਐਕਸਟੋਰਸ਼ਨ ਕਾਲ ਸੰਬੰਧੀ, ਉਹਨਾਂ ਦੀ ਡੂੰਘਾਈ ਨਾਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਤਾਂ ਜੋ ਇੱਕ ਕਿਸੇ ਠੋਸ ਨਤੀਜੇ ਤੇ ਪਹੁੰਚਿਆ ਜਾ ਸਕੇ ਤੇ ਪਤਾ ਕੀਤਾ ਜਾ ਸਕੇ ਵੀ ਇਹ ਇਕੱਲੀ ਆ ਜਾਂ ਇਹਦੇ ਨਾਲ ਹੋਰ ਵੀ ਇਹਦੇ ਕੋਈ ਸਾਥੀ ਹੈਗੇ ਜਿਹੜੇ ਇਸ ਕੰਮ 'ਚ ਪਏ ਆ। ਜੋ ਵੀ ਅੱਗੇ ਫਰਦਰ ਅਪਡੇਟ ਹੋਊਗੀ, ਆਪ ਜੀ ਦੇ ਨਾਲ ਸਾਂਝੀ ਕਰ ਲਿੱਤੀ ਜਾਊਗੀ। Thank you.